ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ ਦੋਸਤੋ। ਮੈਂ ਜਿੰਦੀ ਮਰਜਾਣੀ ਤੇ ਲੈ ਕੇ ਹਾਜ਼ਰ ਹੋ ਗਈ ਹਾਂ Travel with Jindi ਇੱਕ ਵਾਰ ਫੇਰ। ਤੇ ਅੱਜ ਸਪੈਸ਼ਲ ਐਪੀਸੋਡ ਹੈ ਦੋਸਤੋ, ਖੜੇ ਆ ਮਹਾਰਾਜਾ ਰਣਜੀਤ ਸਿੰਘ ਦੇ ਸਿੱਖ ਰਾਜ ਦੀ ਟ੍ਰੀਟੀ ਜਿਹੜੀ ਆ, ਇੱਥੇ ਸਿੱਖ ਰਾਜ ਦਾ ਝੰਡਾ ਉੱਪਰ ਜਿਹੜਾ ਆ ਵਿਰਾਜਮਾਨ ਆ। ਉੱਥੋਂ ਅਸੀਂ ਜਾਵਾਂਗੇ ਤੇ ਨਾਲ ਦੀ ਨਾਲ ਪੂਰੀ ਕਵਰੇਜ ਤੁਹਾਨੂੰ ਕਰਕੇ ਦਿਖਾਲਾਂਗੇ। ਸੰਗਤਾਂ ਜਿਹੜੀਆਂ ਉੱਪਰ ਮੱਥਾ ਟੇਕ ਕੇ ਤੇ ਵਾਪਸ ਆ ਰਹੀਆਂ ਆ, ਕਰਾਂਗੇ ਉਹਨਾਂ ਦੇ ਨਾਲ ਗੱਲਬਾਤ ਤੇ ਪੂਰੀ ਜਾਣਕਾਰੀ ਉਹਨਾਂ ਤੋਂ ਲਵਾਂਗੇ।
ਅੱਜ 1st of ਦਸੰਬਰ ਆ, ਆਪਾਂ ਜਿਹੜੀ ਆਰੰਭਤਾ ਕਰ ਰਹੇ ਆ ਗੁਰੂ ਮਹਾਰਾਜ ਦੀ ਬਖਸ਼ਿਸ਼ ਦੇ ਨਾਲ ਸੰਗਤਾਂ ਇਕੱਠੀਆਂ ਹੋ ਰਹੀਆਂ ਨੇ, ਦੂਰੋਂ ਦਰਾਂਡਿਓਂ ਚੱਲ ਕੇ ਸਿੰਘ ਸਾਹਿਬ ਆਏ ਨੇ, ਇਹ ਪੂਜਣ ਯੋਗ ਨੇ, ਮਹਾਰਾਜ ਦਾ ਬਾਣਾ ਪਾਇਆ ਹੋਇਆ। ਤੇ ਇਹ ਸਤਿਗੁਰੂ ਸੱਚੇ ਪਾਤਸ਼ਾਹ ਆਪ ਕਾਰਜ ਕਰਵਾ ਰਹੇ ਨੇ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਸੰਗਤਾਂ ਜਲਦੀ ਤੋਂ ਜਲਦੀ ਇੱਥੇ ਪਹੁੰਚ ਰਹੀਆਂ ਨੇ, ਜਿਹੜੀ ਕਿ ਬਹੁਤ ਵੱਡੀ ਤਾਦਾਦ ਦੇ ਵਿੱਚ ਆ।
ਤੇ ਦੋਸਤੋ, ਅੱਜ ਦਾ ਇਹ ਸਮਾਗਮ ਵਿਰਾਸਤੀ ਸੰਮੇਲਨ ਜੋ ਕਰਵਾਇਆ ਜਾ ਰਿਹਾ ਹੈ ਵਿਰਾਸਤੀ ਚੌਕੀ, ਜੋ ਮਹਾਰਾਜਾ ਰਣਜੀਤ ਸਿੰਘ ਦੀ ਸੰਧੀ ਦਿਵਸ ਨੂੰ ਲੈ ਕੇ ਇਹ ਸੰਮੇਲਨ ਕਰਵਾਇਆ ਜਾ ਰਿਹਾ ਆ। ਤੇ ਉੱਪਰ ਜੋ ਚੌਕੀ ਬਣੀ ਹੋਈ ਆ, ਜਿੱਥੇ ਨਿਸ਼ਾਨੇ ਖਾਲਸਾ ਲੱਗਿਆ ਹੋਇਆ ਆ, ਉੱਥੇ ਸਾਰੀਆਂ ਸੰਗਤਾਂ ਜਾਣਗੀਆਂ। ਤੇ ਇਹ ਅੱਜ ਦਾ ਸੰਮੇਲਨ ਸਾਡੇ ਵੀਰ ਗੁਰਵਿੰਦਰ ਸਿੰਘ ਸੈਣੀ ਜੀ, ਪੁਕਾਰ ਫਾਊਂਡੇਸ਼ਨ ਦੇ ਪ੍ਰੈਜ਼ੀਡੈਂਟ, ਤੇ ਨਾਲ ਦੀ ਨਾਲ ਇੰਟਰਨੈਸ਼ਨਲ ਪੰਜਾਬੀ ਫਾਊਂਡੇਸ਼ਨ ਦੇ ਕਰਤਾ ਧਰਤਾ ਗੁਰਚਰਨ ਸਿੰਘ ਵੈਨਵਤ ਕੈਨੇਡਾ ਜੀ ਵੱਲੋਂ ਕਰਵਾਇਆ ਗਿਆ, ਤੇ ਬਾਕੀ ਉਹਨਾਂ ਦੇ ਸਾਥੀ ਜਿਹੜੇ ਹੈਗੇ ਆ, ਉਹਨਾਂ ਦੇ ਉਪਰਾਲੇ ਦੇ ਨਾਲ ਇਹ ਅੱਜ ਦਾ ਸੰਮੇਲਨ ਕਰਵਾਇਆ ਜਾ ਰਿਹਾ ਆ। ਤੇ ਦੇਖ ਸਕਦੇ ਹੋ ਨਿਹੰਗ ਸਿੰਘ ਜਥੇ ਜਿਹੜੇ ਹੈਗੇ ਆ, ਉਹ ਵੀ ਇੱਥੇ ਭਾਰੀ ਮਾਤਰਾ ਦੇ ਵਿੱਚ ਆਏ ਹੋਏ ਆ, ਕਿਉਂਕਿ ਖਾਲਸਾਈ ਸਮਾਗਮ ਜੋ ਹੈਗੇ ਆ ਉਹ ਕਰਵਾਏ ਜਾ ਰਹੇ ਆ, ਤੇ ਬੱਚਿਆਂ ਦੇ ਵਿੱਚ ਵੀ ਅੱਜ ਦੇਖਣ ਨੂੰ ਜੋਸ਼ ਬਹੁਤ ਮਿਲਿਆ ਆ। ਤੇ ਦੋਸਤੋ, ਇਸ ਚੌਕੀ ਵੱਲ ਨੂੰ ਚਾਲੇ ਪਾਉਂਦੇ ਹੋਏ ਸੰਗਤਾਂ ਜਿਹੜੀਆਂ ਹੈਗੀਆਂ ਜਾ ਰਹੀਆਂ ਆ, ਕੇਸਰੀ ਨਿਸ਼ਾਨ ਜਿਹੜੇ ਹੈਗੇ ਆ ਝੂਲ ਰਹੇ ਆ, ਤੇ ਬੱਚੇ ਜਿਹੜੇ ਹੈਗੇ ਕਿੰਨਾ ਚਾਅ ਇਹਨਾਂ ਦੇ ਵਿੱਚ ਦੇਖਣ ਨੂੰ ਮਿਲਦਾ ਕਿ ਪੂਰੀਆਂ ਮੇਰੇ ਖਿਆਲ ਦੱਸਿਆ ਜਾ ਰਿਹਾ ਕਿ 283 ਪੌੜੀਆਂ ਉੱਪਰ ਜਾਣ ਵਾਸਤੇ ਆ, ਚੜ੍ਹਾਈ ਬਹੁਤ ਹੀ ਆ ਤੇ ਚੜ੍ਹਨਾ ਜਿਹੜਾ ਉੱਪਰ ਬਹੁਤ ਹੀ ਮੁਸ਼ਕਿਲ ਹੁੰਦਾ ਆ, ਕਿਉਂਕਿ ਸਾਡੇ ਵਰਗੇ ਤਾਂ ਐਕਸਰਸਾਈਜ਼ ਬਹੁਤ ਘੱਟ ਹੋਣ ਕਰਕੇ ਤੇ ਸਾਹ ਬਹੁਤ ਚੜ੍ਹਦਾ ਆ, ਬਟ ਫਿਰ ਵੀ ਹਿੰਮਤ ਕਰਕੇ ਉੱਪਰ ਤੱਕ ਸੰਗਤਾਂ ਗਈਆਂ ਆ ਤੇ ਬਹੁਤ ਹੀ ਵਧੀਆ ਲੱਗਾ। ਜਿੱਦਾਂ ਜਿੱਦਾਂ ਅੱਗੇ ਵੱਧਦੇ ਜਾਂਦੇ ਆ ਤੇ ਪਹਾੜੀ ਦੇ ਉੱਪਰ ਨੂੰ ਜਾ ਰਹੇ ਆ, ਨਜ਼ਾਰਾ ਜਿਹੜਾ ਪਹਾੜੀ ਦੇ ਉੱਪਰ ਤੋਂ ਖੱਬੇ ਪਾਸੇ ਹੈਗਾ ਆ, ਇੱਕ ਆਪਣੀ ਜਿਹੜੀ ਸਤਲੁਜ ਦਰਿਆ ਆ ਉਹ ਵੀ ਖੱਬੇ ਪਾਸੇ ਵਹਿੰਦੀ ਨਜ਼ਰ ਆਉਂਦੀ ਆ। ਬਹੁਤ ਇੱਕ ਖੂਬਸੂਰਤ ਨਜ਼ਾਰਾ। ਹਰ ਇੱਕ ਨੂੰ ਚਾਅ ਸੀਗਾ ਕਿ ਅਸੀਂ ਉੱਪਰ ਜਾ ਕੇ ਤੇ ਖਾਲਸਾ ਨਿਸ਼ਾਨੇ ਖਾਲਸਾ ਜਿਹੜਾ ਲੱਗਾ ਹੈਗਾ ਉੱਥੇ ਦਰਸ਼ਨ ਕਰੀਏ। ਤੇ ਅੱਜ ਜੋ ਖਾਸ ਸਮਾਗਮ ਸੰਮੇਲਨ ਕੀਤਾ ਜਾ ਰਿਹਾ ਆ ਤੇ ਇਸ ਨੂੰ ਲੈ ਕੇ ਹਰ ਇੱਕ ਦੇ ਵਿੱਚ ਜੋਸ਼ ਆ। ਤੇ ਦੋਸਤੋ, ਦਿਲ ਦੁਖਣ ਵਾਲੀ ਵੀ ਆਪਾਂ ਗੱਲ ਕਹਿ ਦਈਏ ਕਿ ਸਾਡੀ ਵਿਰਾਸਤੀ, ਸਾਡੇ ਖਾਲਸਾਈ ਰਾਜ ਦੀ ਨਿਸ਼ਾਨੀ ਜਿਹੜੀ ਆ ਇੱਥੇ ਰੋਪੜ ਦੇ ਵਿੱਚ ਵਿਰਾਜਮਾਨ ਆ, ਪਰ ਸਾਡੇ ਪੰਜਾਬ ਦੇ ਲੋਕਾਂ ਨੂੰ ਇਸ ਬਾਰੇ ਕੁਝ ਵੀ ਪਤਾ ਨਹੀਂ, ਨਾ ਕੋਈ ਜਾਣਕਾਰੀ ਜ਼ਿਆਦਾ ਹੈਗੀ ਆ। ਤੇ ਜੇਕਰ ਅਸੀਂ ਆਮ ਲੋਕਾਂ ਦੇ ਨਾਲ ਵੀ ਗੱਲ ਕਰਦੇ ਹਾਂ ਤੇ ਉਹਨਾਂ ਨੂੰ ਜਦੋਂ ਇਸ ਬਾਰੇ ਚੀਜ਼ ਬਾਰੇ ਦੱਸੀ ਦੇ ਆ ਤਾਂ ਕਹਿ ਦਿੰਦੇ ਆ ਕਿ ਅੱਛਾ ਜੀ, ਨਿਸ਼ਾਨੇ ਖਾਲਸਾ ਰੋਪੜ ਦੇ ਵਿੱਚ ਆ। ਇਹ ਗੱਲਾਂ ਜਿਹੜੀਆਂ ਹੈਗੀਆਂ ਆ, ਇਹ ਅੱਜ ਕੱਲ੍ਹ ਸਕੂਲਾਂ ਵਿੱਚ ਵੀ ਨਹੀਂ ਪੜ੍ਹਾਈਆਂ ਜਾਂਦੀਆਂ ਤੇ ਬੱਚਿਆਂ ਨੂੰ ਤਾਂ ਕੀ ਪਤਾ ਹੋਣਾ, ਬਟ ਜਿਹੜੇ ਸਾਡੇ ਵਰਗੇ ਹੈਗੇ ਆ ਉਹਨਾਂ ਨੂੰ ਵੀ ਸਾਡੇ ਖਾਲਸਾਈ ਰਾਜ ਦੀ ਨਿਸ਼ਾਨੀ ਜਿਹੜੀ ਹੈਗੀ ਆ ਉਸ ਬਾਰੇ ਕੁਝ ਨਹੀਂ ਪਤਾ ਤੇ ਨਾ ਇਸ ਬਾਰੇ ਕੋਈ ਸਾਡੀ ਪੰਜਾਬ ਸਰਕਾਰ ਉਪਰਾਲੇ ਕਰ ਰਹੀ ਆ। ਤੇ ਦੋਸਤੋ, ਚਲਦੇ ਚਲਾਉਂਦੇ ਉੱਪਰ ਪਹੁੰਚ ਗਏ ਸੀ ਤੇ ਬੱਚਿਆਂ ਦੇ ਗੱਤਕੇ ਦੇ ਕੌਤਕ ਜਿਹੜੇ ਹੈਗੇ ਆ, ਨਜ਼ਾਰੇ ਹੈਗੇ ਆ, ਤੁਸੀਂ ਦੇਖ ਸਕਦੇ ਹੋ ਕਿ ਬੱਚਿਆਂ ਦੇ ਵਿੱਚ ਬਹੁਤ ਹੀ ਇੱਕ ਉਤਸ਼ਾਹ ਦੇਖਣ ਨੂੰ ਮਿਲਿਆ। ਤੇ ਜੇਕਰ ਦੋਸਤੋ ਇਦਾਂ ਦੇ ਸਮਾਗਮ ਹੁੰਦੇ ਰਹਿਣ ਤੇ ਕਿਉਂ ਨਾ ਸਾਡੇ ਬੱਚੇ, ਬੱਚਿਆਂ ਦੇ ਨਾਲ ਜਿਹੜੇ ਹੈਗੇ ਆ ਬੱਚਿਆਂ ਦੇ ਮਾਂ-ਬਾਪ ਜਾਂ ਸਾਡੇ ਵਰਗੇ ਲੋਕ ਜਿਹੜੇ ਹੈਗੇ ਆ ਉਹ ਵੀ ਸਿੱਖੀ ਵੱਲ ਨੂੰ ਤੁਰਦੇ ਦਿਖਣਗੇ। ਤੇ ਇਹ ਮੇਰੇ ਹਿਸਾਬ ਦੇ ਨਾਲ ਅੱਜ ਦੇ ਟਾਈਮ ਦੇ ਵਿੱਚ ਸਾਡੇ ਲਈ ਬਹੁਤ ਹੀ ਜ਼ਰੂਰੀ ਆ। ਤੇ ਕਰੋ ਦਰਸ਼ਨ ਖਾਲਸਾ ਇਹ ਨਿਸ਼ਾਨ ਸਾਹਿਬ ਦੇ। ਬਹੁਤ ਹੀ ਵਧੀਆ ਉਪਰਾਲਾ ਅੱਜ ਕੀਤਾ ਸੀਗਾ ਤੇ ਦਿਲ ਖੁਸ਼ ਹੋਇਆ। ਪਹਿਲੇ ਵੀ ਅਸੀਂ ਜਾ ਕੇ ਦਰਸ਼ਨ ਕਰ ਚੁੱਕੇ ਹਾਂ, ਬਟ ਅੱਜ ਜੋ ਖਾਸ ਟਾਈਮ ਦੇ ਉੱਤੇ ਅੱਜ ਸਾਰੀਆਂ ਸੰਗਤਾਂ ਗਈਆਂ ਤੇ ਉੱਪਰ ਅਰਦਾਸ ਵੀ ਹੋਊਗੀ ਤੇ ਉਸ ਤੋਂ ਬਾਅਦ ਅਰਦਾਸ ਤੋਂ ਬਾਅਦ ਸੰਗਤਾਂ ਨੀਚੇ ਆਉਂਦੀਆਂ ਤੇ ਬਾਕੀ ਗੱਲਬਾਤ ਆਪਾਂ ਜਿਹੜੀ ਹੈਗੀ ਆ ਅਰਦਾਸ ਤੋਂ ਬਾਅਦ ਕਰਾਂਗੇ।
ਜੈਕਾਰਾ ਬੁਲਾਵੇ ਸੋ ਨਿਹਾਲ ਹੋ ਜਾਵੇ, ਸਤਿ ਸ਼੍ਰੀ ਅਕਾਲ।
ਗੋਬਿੰਦ ਸਿੰਘ ਜੀ ਸਾਹਿਬ ਸਭ ਥਾਈਂ ਸਾਹਿਬ ਦਸਾਂ ਪਾਤਸ਼ਾਹਾਂ ਦੀ ਜੋਤ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦੀਆਂ ਪਾਠ ਤੇ ਦਾਰਿਆਂ ਦੇ ਤੰਤਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਆਪ ਜੀ ਦੇ ਸਾਜੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਹਾਈ, ਦੇਖ ਸੁਣ ਕੇ ਅਣਡਿੱਠ ਕੀਤਾ। ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮੀ ਸੀਸ ਦਿੱਤੀ, ਬੰਦ ਬੰਦ ਕਟਵਾਈ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਰਵਾਈ। ਗੁਰਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਆਪ ਜੀ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ, ਖੰਨੀ ਖੰਨੀ ਪ੍ਰਸ਼ਾਦ ਤੇ ਗੁਜ਼ਾਰਾ ਕੀਤਾ, ਧਰਮ ਨਹੀਂ ਹਾਰਿਆ। ਬੱਚਿਆਂ ਦੇ ਟੋਟੇ ਕਰਵਾ ਕੇ ਗਲਾਂ 'ਚ ਹਾਰ ਪਾਇਆ, ਸਾਹਿਤ ਇੱਕ ਕਰ ਸਹਾਰਦੇ ਹੋਏ ਸ਼ਹੀਦ ਹੋ ਗਏ। ਤਿੰਨਾਂ ਸ਼ਹੀਦ ਸਿੰਘਾਂ ਸਿੰਘਣੀਆਂ ਤੇ ਭੁਝੰਗਿਆਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਸਾਹਿਬ ਬੋਲੋ ਜੀ। ਵਾਹਿਗੁਰੂ। ਦੀ ਵਾਸਤੇ ਪਾਤਸ਼ਾਹ ਜੀ ਆਪ ਜੀ ਨੇ ਕਿਰਪਾ ਕੀਤੀ, ਮੋਰਚੇ ਫਤਿਹ ਹੋਏ। ਉਸ ਤੋਂ ਉਪਰੰਤ ਪਾਤਸ਼ਾਹ ਜੀਓ ਇਸ ਨਿਸ਼ਾਨ ਤੱਕ ਪਾਤਸ਼ਾਹ ਜੀ ਆਉਣ ਵਾਸਤੇ ਰਸਤਾ ਬਣਿਆ ਹੈ। ਕੋਟਾਨ ਕੋਟਾਨ ਸ਼ੁਕਰਾਨਾ ਹੈ ਸਤਿਗੁਰੂ ਜੀਓ। ਇਹਨਾਂ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਪਾਤਸ਼ਾਹ ਜੀਓ, ਅੱਜ 1831 ਦੇ ਵਿੱਚ ਜੋ ਸੰਧੀ ਹੋਈ ਸੀ ਪਾਤਸ਼ਾਹ ਜੀ, ਉਹਨੂੰ ਮੁੱਖ ਰੱਖਦਿਆਂ ਹੋਇਆਂ ਪਾਤਸ਼ਾਹ ਜੀਓ, ਆਪ ਦੀਆਂ ਲਾਡਲੀਆਂ ਫੌਜਾਂ, ਆਪ ਦੇ ਪਿਆਰੇ ਸੰਗਤ, ਪਿਆਰੇ ਸਿੰਘ ਪਾਤਸ਼ਾਹ ਜੀਓ, ਆਪ ਦੇ ਚਰਨਾਂ 'ਚ ਅਰਦਾਸਾਂ ਬੇਨਤੀਆਂ ਜੋਦੜੀਆਂ ਕਰ ਰਹੇ ਨੇ ਪਾਤਸ਼ਾਹ ਜੀਓ, ਆਪ ਜੀ ਨੇ ਪ੍ਰਵਾਨ ਕਰਨੀਆਂ, ਆਗਿਆ ਬਖਸ਼ਿਸ਼ ਕਰਨੀ ਪਾਤਸ਼ਾਹ ਜੀਓ। ਇਸ ਸਥਾਨ ਤੋਂ ਪਾਤਸ਼ਾਹ ਜੀਓ ਗੁਰੂ ਗਰੀਬ ਨਵਾਜ ਨਗਰ ਕੀਰਤਨ ਕਾਫਲੇ ਦੇ ਰੂਪ ਦੇ ਵਿੱਚ ਪਾਤਸ਼ਾਹ ਜੀਓ ਗੁਰੂ ਗਰੀਬ ਨਵਾਜ ਆਪ ਜੀ ਦੇ ਗੁਣ ਗਾਉਂਦਿਆਂ ਹੋਇਆਂ ਮਹਾਰਾਜਾ ਰਣਜੀਤ ਸਿੰਘ ਦੀ ਪਾਰਕ ਤੱਕ ਜਾਣਾ ਹੈ ਸੰਗਤਾਂ ਨੇ ਪਾਤਸ਼ਾਹ ਜੀਓ। ਚੜ੍ਹਦੀ ਕਲਾ ਬਖਸ਼ਣੀ ਪਾਤਸ਼ਾਹ ਜੀਓ। ਝੂਲ ਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ, ਝੂਲ ਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ। ਮਹਾਵਾਕ ਅਨੁਸਾਰ ਕਿਰਪਾ ਕਰਨੀ, ਆਗਿਆ ਬਖਸ਼ੋ, ਸੁਮੱਤ ਬਖਸ਼ਣੀ, ਸਹੀ ਗੁਰੂ ਪਿਆਰੇ ਮਿਲਣੇ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਤੇ ਦੋਸਤੋ, ਅਰਦਾਸ ਤੋਂ ਬਾਅਦ ਸੰਗਤਾਂ ਜਿਹੜੀਆਂ ਹੈਗੀਆਂ ਆ ਥੱਲੇ ਆਉਣਾ ਸ਼ੁਰੂ ਹੋ ਗਈਆਂ ਸੀ। ਬੱਚਿਆਂ ਦੇ ਵਿੱਚ ਤਾਂ ਮੈਨੂੰ ਦੇਖਣ ਨੂੰ ਲੱਗਾ ਕਿ ਬਹੁਤ ਹੀ ਉਤਸ਼ਾਹ ਸੀਗਾ ਕਿ ਬੱਚੇ ਜਿਹੜੇ ਹੈਗੇ ਆ ਸਿੱਖੀ ਦੇ ਨਾਲ ਜੁੜ ਰਹੇ ਆ, ਬਟ ਸਾਡੇ ਵਰਗਿਆਂ ਦੇ ਵਿੱਚ ਕਮੀਆਂ ਕਿ ਕਿਤੇ ਨਾ ਕਿਤੇ ਜਾ ਕੇ ਆਪਾਂ ਕਹਿ ਲਈਏ ਕਿ ਅਸੀਂ ਜਿਹੜਾ ਸਿੱਖੀ ਤੋਂ ਦੂਰ ਹੋ ਗਏ ਆ ਤੇ ਅੱਜ ਵਾਪਸ ਸਿੱਖੀ ਦੇ ਨਾਲ ਜੁੜਨ ਦਾ ਟਾਈਮ ਜਿਹੜਾ ਹੈਗਾ ਆ ਸਾਨੂੰ ਆ ਗਿਆ ਆ। ਤੇ ਸਪੈਸ਼ਲੀ ਜੇ ਆਪਾਂ ਗੱਲ ਕਰੀਏ ਇੱਥੇ ਰੋਪੜ ਦੀ ਵਿਰਾਸਤੀ ਚੌਕੀ ਜਿਹਨੂੰ ਕਿਹਾ ਗਿਆ ਆ, ਚਲੋ ਇੱਥੇ ਜੋ ਸਾਈਡ ਤੇ ਪੌੜੀਆਂ ਲਾ ਦਿੱਤੀਆਂ ਹੈਗੀਆਂ ਉੱਪਰ ਚੜ੍ਹਨ ਵਾਸਤੇ, ਬਟ ਇਹ ਵੀ ਜਿਹੜੀਆਂ ਪੌੜੀਆਂ ਆ ਬਹੁਤ ਮੁਸ਼ਕਿਲ ਦੇ ਨਾਲ ਇੱਥੇ ਜਾ ਕੇ ਚੜ੍ਹ ਕੇ ਜਾ ਹੁੰਦਾ ਆ। ਤੇ ਰਸਤੇ ਵਿੱਚ ਵਾਪਸੀ ਤੇ ਵੀ ਬੱਚੇ ਜਿਹੜਾ ਹੈਗਾ ਆਪਣਾ ਗੱਤਕੇ ਦਾ ਕੌਤਕ ਦਿਖਾਉਂਦੇ ਹੋਏ ਨਜ਼ਰ ਆ ਰਹੇ ਆ। ਬਹੁਤ ਹੀ ਉਤਸ਼ਾਹ ਜਿਹੜਾ ਸਭ ਦੇ ਵਿੱਚ ਦੇਖਣ ਨੂੰ ਮਿਲਿਆ, ਬਹੁਤ ਹੀ ਵਧੀਆ ਲੱਗਾ। ਤੇ ਦੋਸਤੋ, ਜਿੱਦਾਂ ਮੈਂ ਕਹਿ ਰਹੀ ਸੀ ਕਿ ਸਾਨੂੰ ਇੱਧਰਲੇ ਪਾਸੇ ਨੂੰ ਸੋਚਣ ਵਿਚਾਰ ਜਾਂ ਇੱਦਾਂ ਦੇ ਸਮਾਗਮ ਕਰਾਉਣ ਦਾ ਜਿਹੜਾ ਉਪਰਾਲੇ ਹੋਰ ਵੀ ਕਰਨੇ ਚਾਹੀਦੇ ਆ, ਤੇ ਨਾਲ ਦੀ ਨਾਲ ਜਿਹੜੇ ਉੱਪਰ ਜਾਣ ਵਾਸਤੇ ਥੋੜ੍ਹਾ ਬਹੁਤਾ ਜਿਹੜਾ ਈਜ਼ਲੀ ਜੋ ਹਰ ਇੱਕ ਕੋਈ ਜਾ ਸਕੇ ਉਹ ਵੀ ਉਪਰਾਲੇ ਜਿਹੜੇ ਹੈਗੇ ਆ ਸੰਗਤਾਂ ਦੇ ਸਹਿਯੋਗ ਦੇ ਨਾਲ ਕਹਿ ਦਈਏ ਜਾਂ ਗਵਰਨਮੈਂਟ ਦੇ ਸਹਿਯੋਗ ਦੇ ਨਾਲ ਇਹ ਉਪਰਾਲੇ ਜਿਹੜੇ ਹੈਗੇ ਆ ਆਪਾਂ ਨੂੰ ਕਰਵਾਉਣੇ ਪੈਣੇ ਆ। ਤੇ ਇਹ ਉਪਰਾਲੇ ਜਿਹੜੇ ਸਮਾਗਮ ਹੈਗੇ ਆ, ਇਹ ਨਹੀਂ ਹੈਗਾ ਕਿ ਸਾਲ ਬਾਅਦ ਇੱਕ ਉਪਰਾਲਾ ਕਰ ਲਿਆ ਤੇ ਜਾਗਰੂਕਤਾ ਸਾਡੇ ਸਮਾਜ ਦੇ ਵਿੱਚ ਜਾਂ ਆਪਣੇ ਸਿੱਖ ਭਾਈਚਾਰੇ ਦੇ ਵਿੱਚ ਜਾਂ ਪੰਜਾਬ ਦੇ ਲੋਕਾਂ ਵਿੱਚ ਆ ਜਾਊਗੀ। ਨਹੀਂ, ਇਹ ਸਾਨੂੰ ਸਮਾਗਮ ਜਿਹੜੇ ਹੈਗੇ ਆ ਘੱਟੋ ਘੱਟ ਮਹੀਨੇ ਦੇ ਵਿੱਚ ਇੱਕ ਸਮਾਗਮ ਜਿਹੜਾ ਹੈਗਾ ਆ ਕੁਛ ਨਾ ਕੁਛ, ਜਾਂ ਲੌਂਗ ਟਰਮ ਦੇ ਵਿੱਚ ਇੱਥੇ ਆਲੇ ਦੁਆਲੇ ਸਿੱਖ ਵਿਰਾਸਤ ਨੂੰ ਲੈ ਕੇ ਮਿਊਜ਼ੀਅਮ ਬਣਨਾ ਚਾਹੀਦਾ ਆ। ਇੱਥੇ ਕੁਛ ਨਾ ਕੁਛ ਰੌਣਕ ਮੇਲਾ ਜਿਹੜਾ ਕਰਨ ਵਾਸਤੇ ਲੋਕ ਜਿਹੜੇ ਹੈਗੇ ਰੈਗੂਲਰ ਇੱਥੇ ਆਣ ਕੇ ਤੇ ਨਤਮਸਤਕ ਵੀ ਹੋ ਸਕਣ, ਇਸ ਦੇ ਦਰਸ਼ਨ ਵੀ ਕਰ ਸਕਣ। ਤੇ ਇੱਦਾਂ ਦੀਆਂ ਜਿਹੀਆਂ ਆਲਾ ਦੁਆਲਾ ਜਿਹੜਾ ਹੈਗਾ ਸਵਾਰਨ ਦੀ ਬਹੁਤ ਜ਼ਰੂਰਤ ਆ, ਕਿਉਂਕਿ ਆਪਾਂ ਧਾਰਮਿਕ ਸਥਾਨਾਂ ਤੇ ਤਾਂ ਬਹੁਤ ਪੈਸੇ ਲਾਉਂਦੇ ਆ, ਬਟ ਸਾਡੇ ਵਿਰਾਸਤੀ ਥਾਵਾਂ ਦੇ ਉੱਤੇ ਵਿਰਾਸਤੀ ਇਸ ਸਪੈਸ਼ਲੀ ਸਿੱਖ ਰਾਜ ਦੀ ਵਿਰਾਸਤ ਜਿਹੜੀ ਆ ਸਭ ਤੋਂ ਵੱਡੀ ਚੀਜ਼ ਆ, ਤੇ ਇੱਥੇ ਸਾਨੂੰ ਉਪਰਾਲੇ ਇੱਦਾਂ ਦੇ ਕਰਨੇ ਚਾਹੀਦੇ ਆ।
ਵੀਰ ਜੀ, ਅੱਜ ਬਹੁਤ ਵੱਡਾ ਸਮਾਗਮ ਹੋਇਆ ਆ, ਇਸ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦੇਵੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਸਮਾਗਮ ਹੈ ਜੀ, ਇਹ ਬਹੁਤ ਹੀ ਸੁਭਾਗਾ ਦਿਹਾੜਾ ਹੈ ਸਿੱਖਾਂ ਦੇ ਵਾਸਤੇ। ਦੇਸਾਂ ਵਿਦੇਸਾਂ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਇਸ ਜੋ ਵਿਰਾਸਤੀ ਚੌਂਕੀ ਏ, ਇਹਦੇ ਦਰਸ਼ਨਾਂ ਵਾਸਤੇ ਜਾਂ ਇਹ ਹੋਰ ਵਧੇ ਫੁੱਲੇ ਇਹਦੇ ਵਾਸਤੇ ਪ੍ਰੋਗਰਾਮ ਉਲੀਕੇ ਜਾ ਰਹੇ ਸੀ, ਲੇਕਿਨ ਸ਼ੁਭ ਦਿਹਾੜਾ ਅੱਜ ਆਇਆ ਜੀ। ਜੋ ਵਿਰਾਸਤੀ ਚੌਂਕੀ ਸਰਕਾਰੀ ਖਾਲਸਾ ਨਿਸ਼ਾਨ ਝੂਲਦੇ ਨਿਸ਼ਾਨ ਰਹਿਣ, ਉੱਥੋਂ ਅਰਦਾਸ ਕਰਕੇ ਇਹ ਲਾਡਲੀਆਂ ਫੌਜਾਂ ਸੰਗਤੀ ਰੂਪ ਦੇ ਵਿੱਚ ਗੁਰੂ ਦੇ ਪਿਆਰੇ ਸਿੱਖ ਕਾਫਲੇ ਦੇ ਰੂਪ ਦੇ ਵਿੱਚ ਹੁਣ ਜੋ ਮਹਾਰਾਜਾ ਰਣਜੀਤ ਸਿੰਘ ਜੀ ਪਾਰਕ ਕੇ ਉੱਥੇ ਪਹੁੰਚਣਗੇ। 1831 ਨੂੰ ਜੋ ਸੰਧੀ ਹੋਈ ਸੀ, ਇਹ 200 ਸਾਲ 31 ਦੇ ਵਿੱਚ ਹੋ ਜਾਣੇ ਨੇ ਜੀ। ਉਹਨੂੰ ਮੁੱਖ ਰੱਖਦੇ ਇਹ ਸੰਮੇਲਨ ਕਰਾਇਆ ਜਾ ਰਿਹਾ ਹੈ ਜੀ ਕਿ ਸਾਨੂੰ ਸਿੱਖਾਂ ਨੂੰ, ਸੰਗਤਾਂ ਨੂੰ ਪਤਾ ਲੱਗੇ ਕਿ ਸਿੱਖ ਰਾਜ ਕਿਸ ਤਰ੍ਹਾਂ ਦਾ ਰਾਜ ਸੀ, ਕਿੰਨਾ ਵੱਡਾ ਰਾਜ ਸੀ ਤੇ ਕੋਈ ਬਗਾਵਤ ਨਹੀਂ ਸੀ। 39 ਸਾਲ ਦਾ ਰਾਜ ਕੀਤਾ ਮਹਾਰਾਜਾ ਰਣਜੀਤ ਸਿੰਘ ਨੇ। ਉਹ ਮਹਾਰਾਜਾ ਰਣਜੀਤ ਸਿੰਘ ਜਦੋਂ ਰਾਜਾ ਆਇਆ ਨਾ, ਮਹਾਰਾਜਾ ਰਣਜੀਤ ਸਿੰਘ ਨੇ ਕੋਹੇ ਨੂਰ ਨੂੰ ਦੌਲੇ ਤੇ ਬੰਨ੍ਹਿਆ ਹੋਇਆ ਸੀ।
ਤੇ ਸਵਾਲ ਕੀਤਾ ਕਿ ਮਹਾਰਾਜ ਨੂੰ ਸ਼ਾਇਦ ਪਤਾ ਨਹੀਂ ਹੈ ਕਿ ਕੋਹੇ ਨੂਰ ਮੱਥੇ ਦਾ ਸ਼ਿੰਗਾਰ ਹੁੰਦਾ, ਇਹ ਹੀਰਾ ਇਹਨਾਂ ਨੇ ਕੋਹੇ ਨੂਰ ਡੌਲੇ ਤੇ ਬੰਨ੍ਹਿਆ। ਕਹਿਣ ਲੱਗੇ ਵੀ ਤੁਸੀਂ ਇਹ ਹੀਰਾ ਇਹ ਡੌਲੇ ਤੇ ਬੰਨ੍ਹਿਆ ਹੋਇਆ ਹੈ ਤੇ ਮੱਥੇ ਤੇ ਸ਼ਿੰਗਾਰ ਇਹ ਮੱਥੇ ਤੇ ਲਾਉਣਾ ਸੀ। ਮਹਾਰਾਜਾ ਰਣਜੀਤ ਸਿੰਘ ਹਾਜ਼ਰ ਜਵਾਬ ਕਹਿਣ ਲੱਗੇ, ਜਿਨ੍ਹਾਂ ਨੇ ਮੱਥਾ ਰਗੜ ਕੇ ਇਹ ਕੋਹੇ ਨੂਰ ਪ੍ਰਾਪਤ ਕੀਤੇ ਹੁੰਦੇ ਉਹ ਮੱਥਿਆਂ ਤੇ ਲਾਉਂਦੇ ਨੇ, ਜਿਨ੍ਹਾਂ ਨੇ ਡੌਲਿਆਂ ਦੇ ਜ਼ੋਰ ਤੇ ਕੋਹੇ ਨੂਰ ਪ੍ਰਾਪਤ ਕੀਤੇ ਉਹ ਡੌਲਿਆਂ ਨਾਲ ਹੀ ਬੰਨ੍ਹਦੇ ਨੇ। ਇਦਾਂ ਦਾ ਸਾਡਾ ਰਾਜਾ ਸੀ। ਅੱਜ ਵੀ ਸਾਡੇ ਨਿਸ਼ਾਨ ਝੂਲ ਰਹੇ, ਭਾਵੇਂ ਜੋ ਇਹਦਾ ਰਾਜ ਨਹੀਂ ਰਹਿੰਦਾ ਉਹਦਾ ਨਿਸ਼ਾਨ ਨਹੀਂ ਝੂਲਦਾ। ਅੱਜ ਸਾਨੂੰ ਕਿੰਨੀ ਵੱਡੀ ਕਲਗੀਧਰ ਪਾਤਸ਼ਾਹ ਜੀ ਤੇ ਸਾਨੂੰ ਫੇਦ ਹੈ, ਕਿੰਨਾ ਸਾਡਾ ਵਿਸ਼ਵਾਸ ਵਧਿਆ ਕਿ ਸਾਡਾ ਰਾਜ ਵੀ ਨਹੀਂ ਰਿਹਾ, ਲੇਕਿਨ ਸਾਡੇ ਨਿਸ਼ਾਨ ਹੁਣ ਵੀ ਝੂਲ ਰਹੇ ਨੇ। ਉਹੀ ਵਿਚਾਰਾਂ ਸਾਡੀ ਪਨੀਰੀ ਜੋ ਛੋਟੇ ਬੱਚੇ ਇਹਨਾਂ ਨੂੰ ਪਤਾ ਲੱਗੇ, ਕਿਤਾਬਾਂ ਵਿੱਚ ਨਹੀਂ ਪੜਾਇਆ ਜਾਂਦਾ, ਤੇ ਇਹਨਾਂ ਨੂੰ ਪਤਾ ਲੱਗੇ ਕਿ ਰਾਜ ਸਿੱਖ ਰਾਜ ਕਿੱਦਾਂ ਦਾ ਸੀ। ਅੱਜ ਸਾਨੂੰ ਖਾਲਿਸਤਾਨੀ, ਅੱਤਵਾਦੀ, ਵੱਖਵਾਦੀ ਪਤਾ ਨਹੀਂ ਕਿਹੜੇ ਨਾਮ ਨਾਲ ਪੁਕਾਰਦੇ ਨੇ, ਤੇ ਲੇਕਿਨ ਅੱਜ ਸਮਾਗਮ ਜਿਨ੍ਹਾਂ ਨੇ ਉਲੀਕਿਆ ਵੀਰਾਂ ਨੇ ਬਹੁਤ ਮਿਹਨਤ ਕੀਤੀ ਹੈ। ਦੇਸਾਂ ਵਿਦੇਸਾਂ ਲਾਈਵ ਚੱਲ ਰਿਹਾ, ਜਿੱਥੇ ਵੀ ਆਪ ਵੇਖ ਰਹੇ ਹੋ ਪਹੁੰਚੋ ਜੀ ਮਹਾਰਾਜਾ ਰਣਜੀਤ ਸਿੰਘ ਪਾਰਕ ਦੇ ਵਿੱਚ, ਬੇਨਤੀ ਪ੍ਰਵਾਨ ਕਰਿਓ, ਉਤੋਂ ਗਿਆਨ ਲੈ ਕਰਕੇ ਅੱਗੇ ਵਰਤਾਓ ਤਾਂ ਕਿ ਸਾਡਾ ਜਿਹੜਾ ਰਾਜ ਹੈ, ਜਿਹੜਾ ਸਾਡਾ ਰਾਜ ਕਿੱਦਾਂ ਦਾ ਰਾਜ ਸੀ, ਉਹ ਤੋਂ ਸਰਕਾਰ ਤੇ ਪਰਜਾ ਤੇ ਸਰਕਾਰ, ਰਾਜਾ ਤੇ ਪਰਜਾ, ਕੀ ਰਾਜੇ ਦੀ ਪਰਜਾ ਦੇ ਪ੍ਰਤੀ ਤੇ ਪਰਜਾ ਦੀ ਰਾਜੇ ਦੇ ਪ੍ਰਤੀ ਕੀ ਜ਼ਿੰਮੇਵਾਰੀ ਹੈ, ਉਹ ਆ ਕਰਕੇ ਆਪਾਂ ਸਿੱਖ ਕੇ ਜਾਈਏ। ਵੱਡੇ ਵੱਡੇ ਵਿਦਵਾਨ ਵਿਚਾਰਾਂ ਰੱਖਣਗੇ। ਅੱਜ ਇਹ ਲਾਡਲੀਆਂ ਫੌਜਾਂ ਦੇ ਜਿਹੜੇ ਇੱਥੇ ਮੁਖੀ ਪਹੁੰਚੇ ਨੇ, ਉਹਨਾਂ ਨੇ ਹੋਰ ਵਾਧਾ ਕੀਤਾ ਕਿ ਜਿਨ੍ਹਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਲਾਡਲੀਆਂ ਫੌਜਾਂ ਨੇ ਉਸ ਸਮੇਂ ਤਿਲਕ ਲਗਾਇਆ ਸੀ ਤੇ ਉਹ ਅੱਜ ਅਗਵਾਈ ਕਰ ਰਹੀਆਂ ਨੇ, ਤੇ ਉਹ ਵੀ ਵਿਚਾਰ ਰੱਖਣਗੇ ਜੀ। ਮੇਰੀ ਬੇਨਤੀ ਪ੍ਰਵਾਨ ਕਰਿਓ ਜੀ, ਬਾਕੀ ਵਿਚਾਰ ਅੱਗੇ ਜਾ ਕੇ ਰੱਖਾਂਗੇ ਜੀ, ਕਿਉਂਕਿ ਕਾਫਲੇ ਦੀ ਰੂਹ ਤੇ ਆਪਾਂ ਸਮੇਂ ਤੇ ਪਹੁੰਚਣਾ ਜੀ।
ਤੇ ਦੋਸਤੋ, ਬਹੁਤ ਹੀ ਵਧੀਆ ਲੱਗਾ ਉੱਪਰ ਜਾ ਕੇ, ਭਾਵੇਂ ਪੌੜੀਆਂ ਚੜ੍ਹ ਕੇ ਸਾਹ ਵੀ ਚੜ੍ਹਦਾ ਸੀਗਾ, ਥਕਾਵਟ ਵੀ ਹੋਈ ਆ, ਬਟ ਉੱਪਰ ਜਾ ਕੇ ਜੋ ਸਾਨੂੰ ਆਨੰਦ ਮਿਲਿਆ ਉਹ ਤੁਸੀਂ ਡਿਸਕ੍ਰਾਈਬ ਨਹੀਂ ਕਰ ਸਕਦੇ। ਤੇ ਚੱਲਾਂਗੇ ਦੋਸਤੋ, ਅੱਜ ਦੇ ਮੇਨ ਪ੍ਰੋਗਰਾਮ ਜੋ ਹੈ ਉਹ ਅੱਜ ਮਹਾਰਾਜਾ ਰਣਜੀਤ ਸਿੰਘ ਵਿਰਾਸਤੀ ਪਾਰਕ ਦੇ ਵਿੱਚ ਆ, ਤੇ ਉਹਦੀਆਂ ਝਲਕੀਆਂ ਵੀ ਤੁਹਾਡੇ ਨਾਲ ਆਪਾਂ ਕਰਾਂਗੇ ਸਾਂਝੀਆਂ, ਤੇ ਜੋ ਨਗਰ ਕੀਰਤਨ ਹੋਣਾ ਆ ਉਹਦੀਆਂ ਝਲਕੀਆਂ ਵੀ ਆਪਾਂ ਤੁਹਾਡੇ ਨਾਲ ਨੈਕਸਟ ਐਪੀਸੋਡ ਦੇ ਵਿੱਚ ਸ਼ੇਅਰ ਕਰਾਂਗੇ। ਤੇ ਦੋਸਤੋ, ਦੇਖਦੇ ਰਹਿਣਾ Travel with Jindi, ਤੇ ਮਿਲਦੇ ਹਾਂ ਨੈਕਸਟ ਐਪੀਸੋਡ ਦੇ ਵਿੱਚ। ਟਿਲ then, ਸਤਿ ਸ਼੍ਰੀ ਅਕਾਲ ਜੀ।